ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। bhagwant mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਚਰਮ ਸੀਮਾ ਤੇ ਹੈ ਔਰ ਔਰਤਾਂ ਦੇਖ ਲਓ, ਉਹਨਾਂ ਨਾਲ ਝੂਠੇ ਵਾਅਦੇ ਕੀਤੇ, ਕਿਸੇ ਨੂੰ ਹਜ਼ਾਰ ਹਜ਼ਾਰ ਰੁਪਏ ਅਜੇ ਤੱਕ ਨਹੀਂ ਦਿੱਤਾ।
ਜੀ। ਇੱਕ ਮਿੰਟ ਯਾਰ, ਫੋਨ ਤੇਰਾ ਵਿੱਚ ਆ ਗਿਆ।
ਜਿਹੜੀ ਬਦਲਾਵ ਦਾ ਇੱਕ ਲੋਕਾਂ ਨੂੰ ਝਾਂਸਾ ਦੇ ਕੇ ਆਏ ਸੀ।
ਆਮ ਆਦਮੀ ਪਾਰਟੀ ਮੁਰਦਾਬਾਦ।
ਜੇ ਸਰਕਾਰ ਚੰਗੀ ਹੋਵੇ ਤੇ ਅਫਸਰ ਆਪਣੇ ਆਪ ਕੰਮ ਕਰਦੇ ਆ।
ਬਿਲਕੁਲ।
ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ।
ਅੱਜ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਅ, ਧਰਨਾ ਪ੍ਰਦਰਸ਼ਨ ਜਿਹੜਾ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ, ਉੱਥੇ ਸਾਡੇ ਨਾਲ ਜਿਹੜਾ ਵੈਸਟ ਹਲਕੇ ਤੋਂ ਇਨ- ਇੰਚਾਰਜ ਨੇ ਸ- ਬੀਬੀ ਸੁਰਿੰਦਰ ਕੌਰ ਜੀ, ਗੱਲਬਾਤ ਕਰ ਲੈਂਦੇ ਆ। ਮੈਮ, ਜਿਹੜਾ ਅੱਜ ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਹੈ ਗੰਦੇ ਪਾਣੀ ਨੂੰ ਲੈ ਕੇ, ਜਦੋਂ ਇਲੈਕਸ਼ਨ ਸੀਗੇ, ਉਪ ਚੁਣਾਵ ਸੀਗੇ, ਉਦੋਂ ਤੇ ਅ, ਜਦੋਂ ਸੀਐਮ ਸਾਹਿਬ ਇੱਥੇ ਪਹੁੰਚੇ, ਮੰਤਰੀ ਲੀਡਰ ਇੱਥੇ ਪਹੁੰਚੇ, ਉਹ ਕਹਿੰਦੇ ਸੀ ਅਸੀਂ ਬਹੁਤ ਜਲਦ ਇਹ ਕੰਮ ਕਰਾਵਾਂਗੇ। ਕਿਉਂ ਨਹੀਂ ਹਜੇ ਤੱਕ ਕਰਾਇਆ? ਹੁਣ ਤੇ ਕਾਫੀ ਦੇਰ ਹੋ ਗਈ ਇਲੈਕਸ਼ਨ ਹੋਏ ਨੂੰ।
ਇਹੋ ਹੀ ਸਵਾਲ ਪੁੱਛਣ ਲਈ ਜਨਤਾ ਜਨਾਰਦਨ ਇੱਥੇ ਬੈਠੀ ਹੈ। ਇਹੋ ਹੀ ਸਵਾਲ ਪੁੱਛਣ ਲਈ ਲੋਕ ਇੱਥੇ ਬੈਠੇ ਆ, ਪਰੇਸ਼ਾਨੀ 'ਚ ਬੈਠੇ ਆ, ਕਿਉਂਕਿ ਝੂਠੇ ਵਾਅਦੇ ਕਰਕੇ ਇਹ ਸਰਕਾਰ ਬਣੀ ਸੀ। ਜਿੰਨੇ ਝੂਠੇ ਵਾਅਦੇ ਕੀਤੇ ਸੀ, ਉਹਨਾਂ 'ਚੋਂ ਕੋਈ ਵੀ ਪੂਰਾ ਨਹੀਂ ਕੀਤਾ। ਚਾਹੇ ਉਹ ਕਰਜ਼ਾ ਮੁਕਤ ਕਰਨ ਦੀ ਪੰਜਾਬ ਨੂੰ ਗੱਲ ਹੋਵੇ, ਚਾਹੇ ਉਹ ਭ੍ਰਿਸ਼ਟਾਚਾਰ ਮੁਕਤ ਕਰਨ ਦੀ ਗੱਲ ਹੋਵੇ, ਚਾਹੇ ਉਹ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਹੋਵੇ।
ਜੀ।
ਲਾਅ ਐਂਡ ਆਰਡਰ ਦੇਖ ਲਓ ਤੁਸੀਂ, ਗੁੰਡਾਗਰਦੀ ਚਰਮ ਸੀਮਾ ਤੇ ਹੈ ਔਰ ਔਰਤਾਂ ਦੇਖ ਲਓ, ਉਹਨਾਂ ਨਾਲ ਝੂਠੇ ਵਾਅਦੇ ਕੀਤੇ, ਕਿਸੇ ਨੂੰ ਹਜ਼ਾਰ ਹਜ਼ਾਰ ਰੁਪਏ ਅਜੇ ਤੱਕ ਨਹੀਂ ਦਿੱਤਾ।
ਜੀ। ਮੈਮ, ਜੇ ਵੈਸਟ ਹਲਕੇ ਦੀ ਗੱਲ ਕਰ ਲਈਏ, ਤੁਹਾਡੇ ਵੈਸਟ ਹਲਕੇ 'ਚ ਬਹੁਤ ਜ਼ਿਆਦਾ ਬੁਰਾ ਹਾਲ ਹੈ। ਜੋ ਆਪਾਂ ਇਲੈਕਸ਼ਨਾਂ ਦੇ ਵਿੱਚ ਵੀ ਸਰਵੇ ਕੀਤਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਹਜੇ ਤੱਕ ਵੀ ਉਹ ਜਿਹੜੀ ਆ ਸਮੱਸਿਆ ਹੱਲ ਨਹੀਂ ਹੋ ਪਾਈ ਗੰਦੇ ਪਾਣੀ ਦੀ। ਉਸ ਨੂੰ ਕਿਵੇਂ ਦੇਖਦੇ ਹੋ? ਕਿਉਂ ਤੁਸੀਂ ਗੱਲ ਕੀਤੀ ਕਿਸੇ ਅਫਸਰਾਂ ਦੇ ਨਾਲ ਜਾਂ ਕਿਸੇ ਨਾਲ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਕਰਨ ਦਾ ਕੋਈ ਫਾਇਦਾ ਨਹੀਂ, ਤਾਂ ਹੀ ਇੱਥੇ ਬੈਠਣਾ ਪਿਆ।
ਬਿਲਕੁਲ।
ਹਾਂ, ਜੇ ਗੱਲਬਾਤ ਕਰਨ ਨਾਲ ਅਸਰ ਹੁੰਦਾ ਤਾਂ ਇੱਥੇ ਦਰੀਆਂ ਵਿਛਾ ਕੇ ਬੈਠਣ ਦੀ ਲੋੜ ਨਹੀਂ ਸੀ।
ਜੀ।
ਔਰ ਜੇ ਹੁਣ ਵੀ ਸੁਣਵਾਈ ਨਹੀਂ ਹੋਈ, ਕਿਉਂਕਿ ਇਹ ਅੰਨੀ ਗੁੰਗੀ ਬੋਲੀ ਸਰਕਾਰ ਹੈ, ਜੇ ਹੁਣ ਵੀ ਸੁਣਵਾਈ ਨਹੀਂ ਹੋਈ ਨਾ, ਤੇ ਇਹ ਧਰਨੇ ਪ੍ਰਦਰਸ਼ਨ ਇਦਾਂ ਹੀ ਕੰਟੀਨਿਊ ਰੱਖਾਂਗੇ। ਇਹ ਜਨਤਾ ਜਨਾਰਦਨ ਆ, ਜੇ ਸਰਕਾਰਾਂ ਬਣਾਉਣ ਜਾਣਦੇ ਆ ਤਾਂ ਲਾਹੁਣ ਵੀ ਜਾਣਦੇ ਆ। ਜੇ ਇਸੇ ਤਰ੍ਹਾਂ ਲੋਕ ਪਰੇਸ਼ਾਨ ਹੁੰਦੇ ਰਹੇ ਤਾਂ ਤੁਹਾਨੂੰ ਕੀ ਲੱਗਦਾ ਲੋਕ ਚੁੱਪ ਬੈਠਣਗੇ?
ਬਿਲਕੁਲ।
ਇਹ ਜਨਤਾ ਚੁੱਪ ਬੈਠਣ ਵਾਲੀ ਨਹੀਂ। ਔਰ ਇਹ ਜਿਹੜਾ ਇਹਨਾਂ ਦੀਆਂ ਕੀਤੀਆਂ ਹੋਈਆਂ ਆਪਣੇ ਜ਼ੁਲਮ ਜ਼ਬਰ ਕੀਤੇ ਹੋਏ ਲੋਕਾਂ ਦੇ ਉੱਪਰ, ਪੀਣ ਵਾਲਾ ਸਾਫ਼ ਪਾਣੀ ਨਹੀਂ ਮਿਲ ਰਿਹਾ, ਉਹਦਾ ਹਿਸਾਬ ਕਿਤਾਬ ਜ਼ਰੂਰ ਲੈਣਗੇ।
ਇਹ ਹੁਣ ਜੇ ਨਾ ਹੱਲ ਹੋਇਆ ਤੇ ਅੱਗੇ ਦਾ ਕਿਤੇ ਕਿਵੇਂ ਰਹੇਗਾ, ਕਿ ਇੱਦਾਂ ਹੀ ਪ੍ਰਦਰਸ਼ਨ ਕੀਤੇ ਜਾਣਗੇ?
ਇਹ ਦੇਖੋ ਜੀ, ਇਹ ਤਾਂ ਸੰਘਰਸ਼ ਆ। ਜੇ ਸੁਣਵਾਈ ਨਹੀਂ ਹੁੰਦੀ ਤਾਂ ਸੰਘਰਸ਼ ਦਾ ਕਦੀ ਰੁਕਦਾ ਹੀ ਨਹੀਂ। ਸੰਘਰਸ਼ ਦਾ ਸੰਘਰਸ਼ ਰੁਕਣ ਵਾਲੀ ਚੀਜ਼ ਹੀ ਨਹੀਂ ਹੁੰਦਾ। ਸੰਘਰਸ਼ ਦਾ ਮਤਲਬ ਹੀ ਹੁੰਦਾ ਵੀ ਕਦੀ ਰੁਕਣਾ ਨਹੀਂ।
ਵੈਲ, ਪੂਰੇ ਜਲੰਧਰ ਦੇ ਵਿੱਚ ਰਿਪਲੇਸਮੈਂਟ ਹੋਣ ਵਾਲੀ ਹੈਗੀ ਹੈ, ਉਹਦੇ ਵਿੱਚੋਂ ਇੱਕ ਵੀ ਕੰਮ ਨਹੀਂ ਸ਼ੁਰੂ ਹੋਇਆ।
ਤੁਸੀਂ ਸੀਵਰੇਜ ਸਾਡੇ ਆਲਰੇਡੀ ਜਿਹੜੇ ਦੋ ਦੋ ਮਹੀਨੇ ਤੋਂ, ਚਾਰ ਚਾਰ ਮਹੀਨੇ ਤੋਂ ਕੰਮ ਸ਼ੁਰੂ ਹੋਇਆ ਹੋਇਆ, ਉਹ ਬੰਦ ਕੀਤਾ ਗਿਆ ਹੈਗਾ। ਜਿਹੜੀਆਂ ਸੜਕਾਂ ਮਹਿਕ ਸਿਨੇਮਾ ਸੋਢਲ ਵਾਲੀ ਸਾਡੀ ਸੜਕ ਨੂੰ ਅੱਜ ਦੋ ਸਾਲ ਹੋ ਗਏ ਪੱਟੇ ਨੂੰ, ਤੇ ਅੱਜ ਤੱਕ ਉਹ ਨਹੀਂ ਕੰਪਲੀਟ ਹੋ ਸਕੀ ਇਹਨਾਂ ਤੋਂ।
ਜੀ
ਢਾਈ ਸਾਲ ਤੋਂ ਉੱਪਰ ਜੰਡੂ ਸਿੰਘੇ ਤੋਂ ਜਿਹੜੀ ਲੰਬੇ ਪਿੰਡ ਵਾਲੀ ਸੜਕ ਹੈ, ਉਹ ਨਹੀਂ ਕੰਪਲੀਟ ਹੋ ਸਕੀ। ਤਿੰਨ ਸਾਲ ਹੋ ਗਏ ਆ, ਜਿਹੜਾ ਸਾਡਾ ਖਾਸ ਕਰਕੇ ਲੰਬਾ ਪਿੰਡ ਇੱਕ ਪਾਕਟ ਬਣ ਜਾਂਦੀ ਹੈ ਮੀਂਹ ਦੇ ਸਮੇਂ ਪਾਣੀ ਦੀ, ਉਹਦੇ ਵਿੱਚ ਸਿਰਫ ਦੋ ਸੌ ਮੀਟਰ ਦੀ ਪਾਈਪਲਾਈਨ ਪੈਣੀ, ਉਹ ਇਹਨਾਂ ਤੋਂ ਮੁਕੰਮਲ ਨਹੀਂ ਹੋ ਸਕਦੀ।
ਜੀ
ਇਹਨਾਂ ਦਾ ਤਵੱਜੂ ਖਾਸ ਕਰਕੇ ਜਿਹੜੇ ਇਹਨਾਂ ਦੇ ਹਲਕਾ ਇੰਚਾਰਜ ਹੈ, ਜਿਹੜੇ ਇਹਨਾਂ ਦੇ ਐਮ ਐਲ ਏ ਸਾਹਿਬਾਨ ਹੈ, ਜਿਹੜੇ ਇਹਨਾਂ ਦੇ ਵਜ਼ੀਰ ਸਾਹਿਬਾਨ ਹੈ, ਉਹ ਲੋਕ ਹਿੱਤ ਕੰਮ ਕਰਨ ਦਾ ਨਹੀਂ ਹੈ, ਉਹ ਆਪਣੇ ਪਰਿਵਾਰ ਦੇ ਹਿੱਤ ਤੇ ਆਪਣੇ ਹਿੱਤ ਦਾ ਜਿਹੜਾ ਕੰਮ ਕਰਨ ਦਾ ਉਹਨਾਂ ਦਾ ਢਾਂਚਾ ਹੈ, ਉਹ ਪਿਛਲੇ ਦੋ ਸਾਲਾਂ ਦੇ ਵਿੱਚ ਲੋਕਾਂ ਦੇ ਬਿਲਕੁਲ ਸਾਹਮਣੇ ਆ ਗਿਆ ਤੇ ਐਮਪੀ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਦਿਖਾ ਵੀ ਦਿੱਤਾ।
ਬਿਲਕੁਲ ਬਿਲਕੁਲ ਬਿਲਕੁਲ
ਐਂਡ ਖਾਸ ਕਰਕੇ ਤੁਸੀਂ ਇਹ ਵੇਖੋ, ਜਦੋਂ ਤੱਕ ਅਸੀਂ ਸਾਰਿਆਂ ਦੀ ਹੋਂਦ ਹੈ, ਸੰਨ ਇਕਾਨਵੇਂ ਤੋਂ ਲੈ ਕੇ ਅੱਜ ਤੱਕ ਭਾਵੇਂ ਜਿਹੜੀ ਮਰਜ਼ੀ ਪਾਰਟੀ ਦੀ ਸਰਕਾਰ ਆਵੇ, ਕੌਂਸਲਰ ਦੀ ਇਲੈਕਸ਼ਨ ਕਦੇ ਲੇਟ ਨਹੀਂ ਹੋਈ।
ਜੀ ਬਿਲਕੁਲ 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 ਸਹੀ ਜੀ
ਅੱਜ ਡੇਢ ਸਾਲ ਹੋ ਗਿਆ ਕਿ ਲੋਕਾਂ ਦੀ ਜਿਹੜੀ ਮੂਲ ਗੱਲਾਂ ਰੱਖਣ ਵਾਲੇ, ਪੂਰੇ ਕਰਨ ਵਾਲੇ ਕੌਂਸਲਰ ਸਾਹਿਬਾਨ ਆ, ਉਹਨਾਂ ਦੀ ਇਲੈਕਸ਼ਨ ਨਹੀਂ ਹੋ ਰਹੀ। ਐਂਡ ਖਾਸ ਕਰਕੇ ਹਲੇ ਵੀ ਸਾਨੂੰ ਕੋਈ ਉਮੀਦ ਨਹੀਂ ਹੈ।
ਬਿਲਕੁਲ
ਹੁਣ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਕੌਂਸਲਰ ਸਾਹਿਬਾਨ ਨੇ ਪੂਰੀਆਂ ਕਰਨੀਆਂ ਹੈਗੀਆਂ, ਉਹ ਤੋਂ ਲੋਕੀ ਵਾਂਝਤ ਰਹਿ ਰਹੇ।
ਜੇ ਗੱਲ ਕਰੀਏ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਸਾਫ਼ ਪਾਣੀ ਦੇਵਾਂਗੇ, ਕੀ ਇਹ ਵਾਅਦਾ ਖੋਖਲਾ ਨਿਕਲਿਆ ਇਹਨਾਂ ਦਾ?
ਮੈਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਜਿੱਥੇ ਮਰਜ਼ੀ ਸਰਵੇ ਕਰ ਸਕਦੇ, ਜਿਹੜੇ ਮਰਜ਼ੀ ਮਹੱਲੇ ਦੇ ਵਿੱਚ ਜਾ ਸਕਦੇ, ਕਾਲੋਨੀ ਦੇ ਵਿੱਚ ਜਾ ਸਕਦੇ ਹੋ, ਤੁਸੀਂ ਫੋਕਲ ਪੁਆਇੰਟ ਦੇ ਵਿੱਚ ਚਲੇ ਜਾਓ, ਇੰਡਸਟਰੀ ਏਰੀਏ ਦੇ ਵਿੱਚ ਚਲੇ ਜਾਓ, ਇੰਡਸਟਰੀ ਦੇ ਨਾਲ ਗੱਲਬਾਤ ਕਰ ਲਓ।
ਜੀ ਜੀ
ਹਰ ਵਾਅਦਾ ਸਿਰਫ ਪਾਣੀ ਦਾ ਵਾਅਦਾ ਨਹੀਂ, ਇਹਨਾਂ ਦਾ ਹਰ ਵਾਅਦਾ ਖੋਖਲਾ ਨਿਕਲਿਆ ਹੈਗਾ। ਐਂਡ ਇਹ ਜਿਹੜੀ ਬਦਲਾਵ ਦਾ ਇੱਕ ਲੋਕਾਂ ਨੂੰ ਝਾਂਸਾ ਦੇ ਕੇ ਆਏ ਸੀ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਨਹੀਂ ਸੀ ਕਿ ਇੰਨਾ ਮਾੜਾ ਕਦੇ ਬਦਲਾਵ ਪੰਜਾਬ ਦੇ ਵਿੱਚ ਆ ਸਕਦਾ।
ਸਾਡੇ ਨਾਲ ਇਸ ਟਾਈਮ ਜ਼ਿਲ੍ਹਾ congress ਦੇ ਪ੍ਰਧਾਨ ਔਰ ਸਾਬਕਾ ਵਿਧਾਇਕ ਰਜਿੰਦਰ ਬੇਰੀ ਨੇ, ਗੱਲਬਾਤ ਕਰ ਲੈਂਦੇ ਹਾਂ। ਰਜਿੰਦਰ ਬੇਰੀ ਜੀ, ਜੋ ਅੱਜ ਧਰਨਾ ਲਗਾਇਆ ਗਿਆ ਜਿਹੜਾ ਗੰਦੇ ਪਾਣੀ ਨੂੰ ਲੈ ਕੇ, ਕੀ ਸਰ ਜਿਹੜੇ ਅਫਸਰ ਨੇ ਇਹ ਗੱਲ ਨਹੀਂ ਸੁਣ ਰਹੇ ਸੀ, ਇਸ ਕਰਕੇ ਅੱਜ ਧਰਨੇ ਤੇ ਬਹਿਣਾ ਪਿਆ?
ਦੇਖੋ, ਗੱਲ ਅਫਸਰਾਂ ਦੀ ਨਹੀਂ, ਗੱਲ ਸਰਕਾਰ ਦੀ ਹੈ।
ਜੀ ਜੀ
ਜੇ ਸਰਕਾਰ ਚੰਗੀ ਹੋਵੇ ਤੇ ਅਫਸਰ ਆਪਣੇ ਆਪ ਕੰਮ ਕਰਦੇ ਆ।
ਬਿਲਕੁਲ।
ਅੱਜ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ।
ਜੀ।
ਅੱਜ ਲੋਕ ਬੜੀ ਵੱਡੀ ਗਲਤੀ ਮਹਿਸੂਸ ਕਰ ਰਹੇ ਆ ਆਮ ਆਦਮੀ ਪਾਰਟੀ ਦਾ ਰਾਜ ਪੰਜਾਬ ਦੇ ਵਿੱਚ ਲਿਆ ਕੇ।
ਜੀ।
ਔਰ ਪਿਛਲੇ ਢਾਈ ਸਾਲਾਂ ਤੋਂ ਆਪਾਂ ਨਗਰ ਨਿਗਮ ਦੀ ਗੱਲ ਕਰ ਲਈਏ, ਅਸੀਂ ਨਗਰ ਨਿਗਮ ਦੇ ਸੀਵਰੇਜ ਦੀ ਗੱਲ ਕਰ ਲਈਏ, ਅਸੀਂ ਗੰਦੇ ਪਾਣੀ ਦੀ ਗੱਲ ਕਰ ਲਈਏ, ਅਸੀਂ ਸਟਰੀਟ ਲਾਈਟਾਂ ਦੀ ਗੱਲ ਕਰ ਲਈਏ, ਜਿਹੜੀ ਰੋਜ਼ਮਰਾ ਜਿਹੜੀ ਹਰ ਰੋਜ਼ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਅੱਜ ਉਸ ਗੱਲ ਦੇ ਵਿੱਚ ਵੀ ਇਹ ਸਰਕਾਰ ਫੇਲ ਹੋ ਚੁੱਕੀ ਹੈ।
ਬਿਲਕੁਲ, ਜੀ, ਬਿਲਕੁਲ ਜੀ, ਜੀ,
ਕਦੇ ਇੰਨਾ ਗੰਦਾ ਪਾਣੀ ਨਹੀਂ ਸੀ ਮਿਲਦਾ, ਕਦੀ ਸਟਰੀਟ ਲਾਈਟਾਂ ਇਸ ਤਰ੍ਹਾਂ ਬੰਦ ਨਹੀਂ ਸੀ ਮਿਲੀਆਂ ਜੋ ਅੱਜ ਹਾਲਾਤ ਨੇ।
ਬਿਲਕੁਲ, ਜੀ,
ਔਰ ਸਾਡਾ ਪਹਿਲਾ ਸਟੈਪ ਨਗਰ ਨਿਗਮ ਦੇ ਖਿਲਾਫ ਸੀਗਾ, ਅੱਜ ਅਸੀਂ ਧਰਨਾ ਦਿੱਤਾ।
ਜੀ,
ਨੈਕਸਟ ਸਟੈਪ, ਜੇ ਇਹਨਾਂ ਨੇ ਕੋਈ ਕੰਮ ਨਾ ਕੀਤਾ ਹਫਤੇ ਦਸ ਦਿਨ ਦੇ ਵਿੱਚ, ਪੰਦਰਾਂ ਦਿਨਾਂ ਵਿੱਚ, ਤੇ ਅਸੀਂ ਲੋਕਲ ਬੋਡੀ ਮਿਨਿਸਟਰ ਦਾ ਘਰ ਘੇਰਾਂਗੇ।
ਜੀ।
ਉਸ ਤੋਂ ਬਾਅਦ ਫਿਰ ਨਗਰ ਨਿਗਮ ਨੂੰ ਆ ਕੇ ਘੇਰਾਂਗੇ, ਲਾਅ ਐਂਡ ਆਰਡਰ ਦੇ ਉੱਪਰ ਸਰਕਾਰ ਨੂੰ ਘੇਰਾਂਗੇ।
ਜੀ।
ਔਰ ਜੋ ਆਰ ਟੀ ਓ ਦਫ਼ਤਰ ਦੇ ਹਾਲਾਤ ਨੇ, ਅੱਜ ਕੋਈ ਵੀ ਗੱਲ ਕਰ ਲਈਏ ਕਿਸੇ ਵੀ ਐਡਮਿਨਿਸਟ੍ਰੇਟਰ ਦੀ, ਅੱਜ ਸਾਰੇ ਪਾਸੇ ਬੁਰਾ ਹਾਲ।
ਬੇਰੀ ਸਾਹਿਬ, ਗੱਲ ਕਰੀਏ ਜਦੋਂ ਉਪ ਚੁਣਾਵ ਸੀਗੇ ਵੈਸਟ ਹਲਕੇ ਦੇ ਵਿੱਚ ਤੇ ਜਿਹੜੇ ਕੈਬਨਿਟ ਮੰਤਰੀ ਇੱਥੇ ਪਹੁੰਚੇ ਸੀ, ਸੀਐਮ ਸਾਹਿਬ ਇੱਥੇ ਪਹੁੰਚੇ ਸੀ, ਉਹ ਕਹਿੰਦੇ ਸੀ ਅਸੀਂ ਬਹੁਤ ਜਲਦ ਜਿਹੜੇ ਲੋਕਾਂ ਦੇ ਹੱਲ ਉਹ ਕਰਵਾਏ ਜਾਣਗੇ। ਕਿਉਂ ਨਹੀਂ ਉਹ ਕਰਵਾਏ ਗਏ?
ਦੇਖੋ, ਉਹਨਾਂ ਨੇ ਹਫਤਾ ਰਹਿ ਕੇ ਇੱਥੇ ਲੋਕਾਂ ਦੇ ਹੱਲ ਕੀਤੇ, ਲੋਕਾਂ ਦੇ ਵਿੱਚ ਪੈਸੇ ਵੰਡੇ, ਵੋਟਾਂ ਦੇ ਵਿੱਚ ਗੁੰਡਾਗਰਦੀ ਕੀਤੀ ਔਰ ਲੋਕਾਂ ਨੂੰ ਧਮਕੀਆਂ ਦਵਾਈਆਂ ਐਸਐਚਓ ਡੀਐਸਪੀ ਥਰੂ ਕਿ ਵੈਸਟ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਓ।
ਬਿਲਕੁਲ,
ਇਹੋ ਜਿਹੇ ਕੰਮ ਉਹਨਾਂ ਨੇ ਦਸ ਪੰਦਰਾਂ ਦਿਨ ਵਿੱਚ ਇੱਥੇ ਰਹਿ ਕੇ ਕੀਤੇ ਆ। ਨਾ ਤੇ ਉਹਨਾਂ ਨੇ ਸ਼ਹਿਰ ਦੀ ਸਾਰ ਲਿੱਤੀ, ਨਾ ਉਹ ਸ਼ਹਿਰ ਵਾਸੀਆਂ ਨੂੰ ਮਿਲੇ। ਜੇ ਸ਼ਹਿਰ ਦੇ ਅੰਦਰ ਜਾਂਦੇ, ਸਲਮ ਏਰੀਏ ਦੇ ਵਿੱਚ ਜਾਂਦੇ, ਉਹਨਾਂ ਨੂੰ ਪਤਾ ਲੱਗਦਾ ਕਿ ਅੱਜ ਸ਼ਹਿਰ ਦੇ ਹਾਲਾਤ ਕੀ ਨੇ। ਔਰ ਜਿੱਥੇ ਜਿੱਥੇ ਉਹਨਾਂ ਨੇ ਇਲੈਕਸ਼ਨ ਕਰਾਈ, ਜਿੱਥੇ ਜਿੱਥੇ ਲੁਧਿਆਣੇ, ਪਟਿਆਲੇ, ਅੰਮ੍ਰਿਤਸਰ ਤੋਂ ਗੱਡੀਆਂ ਲਿਆ ਕੇ ਉਹਨਾਂ ਨੇ ਸੀਵਰੇਜ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਉੱਥੇ ਹੀ ਰਹਿ ਗਿਆ ਕੰਮ। ਇਲੈਕਸ਼ਨ ਜਿੱਤਣ ਤੋਂ ਬਾਅਦ ਉਹ ਗੱਡੀਆਂ ਵੀ ਵਾਪਸ ਚਲੀਆਂ ਗਈਆਂ, ਉਸੇ ਤਰ੍ਹਾਂ ਸੀਵਰੇਜ ਫਿਰ ਗੰਦਾ ਪਾਣੀ, ਸਾਰਾ ਕੰਮ ਉਸੇ ਤਰ੍ਹਾਂ ਹੀ ਸਮੂਥਲੀ ਚੱਲਣ ਲੱਗ
ਵੈਸਟ ਹਲਕੇ 'ਚ ਕਾਫੀ ਜਗ੍ਹਾ ਤੇ ਦੇਖਿਆ ਗਿਆ ਕਿ ਉੱਥੇ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਜਿੱਥੇ ਕੰਮ ਸ਼ੁਰੂ ਹੋਇਆ ਉੱਥੇ ਬੰਦ ਗਿਆ, ਕਈ ਜਗ੍ਹਾ ਟਿਊਬਵੈੱਲ ਲੱਗਣੇ ਸ਼ੁਰੂ ਹੋਏ, ਸਾਫ਼ ਪਾਣੀ ਦੇਣ ਦੀ ਗੱਲ ਕੀਤੀ ਗਈ, ਉੱਥੇ ਹੀ ਉਹਨੂੰ ਰੋਕ ਦਿੱਤਾ ਗਿਆ। ਉਹ ਜਦੋਂ ਲੋਕ ਉਹਨਾਂ ਨੂੰ ਜਾ ਕੇ ਮਿਲਦੇ ਨੇ, ਜੋ ਇਸ ਏਰੀਏ ਦੇ ਇੰਚਾਰਜ ਬਣੇ ਹੋਏ ਨੇ, ਉਹਨਾਂ ਨੂੰ ਜਾ ਕੇ ਮਿਲਦੇ ਨੇ ਤੇ ਲੋਕ ਉਹਨਾਂ ਨੂੰ ਇਹੀ ਕਹਿੰਦੇ ਉਹਨਾਂ ਨੂੰ ਇਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਸ ਥੋੜ੍ਹੇ ਦਿਨ ਰੁਕ ਜਾਓ, ਥੋੜ੍ਹੇ ਦਿਨ ਰੁਕ ਜਾਓ। ਕਿੰਨੇ ਕੁ ਦਿਨ ਲੋਕ ਰੁਕਣਗੇ?
ਗਿਆ। ਨਹੀਂ, ਉਹ ਤੇ ਇੱਕ ਝੂਠਾ ਵਾਅਦਾ ਸੀਗਾ, ਉਹਨਾਂ ਨੇ ਲੋਕਾਂ ਤੋਂ ਵੋਟਾਂ ਲੈਣੀਆਂ ਸੀ। ਜਿਸ ਤਰ੍ਹਾਂ ਉਹਨਾਂ ਨੇ ਝੂਠੇ ਵਾਅਦੇ ਕਰਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ, ਉਸੇ ਤਰ੍ਹਾਂ ਵੈਸਟ ਹਲਕੇ ਦੇ ਵਿੱਚ ਲੋਕਾਂ ਨੂੰ ਝੂਠੇ ਵਾਅਦੇ ਕੀਤੇ। ਔਰ ਅੱਜ ਲੋਕ ਕਹਿੰਦੇ ਆ ਕਿ ਅਸੀਂ ਗਲਤੀ ਨਾਲ ਕਰ ਲਏ। ਲੋਕ ਗਲਤੀ ਕਰ ਜਾਂਦੇ ਔਰ ਬਾਅਦ ਦੇ ਵਿੱਚ ਸਾਨੂੰ ਪਛਤਾਣਾ ਪੈਂਦਾ। ਔਰ ਅੱਜ ਵੈਸਟ ਹਲਕੇ ਦੇ ਹਾਲਾਤ ਦੇਖ ਲਓ, ਸੈਂਟਰਲ ਦੇ ਦੇਖ ਲਓ, ਨੋਰਥ ਦੇ ਦੇਖ ਲਓ, ਕੈਂਟ ਦੇ ਦੇਖ ਲਓ, ਸਾਰੇ ਪਾਸੇ ਲਾ ਐਂਡ ਆਰਡਰ ਦੀ ਗੱਲ ਕਰ ਲਈਏ, ਆਰਟੀਓ ਦਫ਼ਤਰ ਦੀ ਗੱਲ ਕਰ ਲਈਏ, ਮੈਂ ਤਾਂ ਕਹਿੰਦਾ ਵੀ ਲੋਕ ਤਰਾਹੀ ਤਰਾਹੀ ਕਰ।
ਜਿਵੇਂ ਕਿ ਅਸੀਂ ਰਜਿੰਦਰ ਬੇਰੀ ਸਾਡੇ ਨਾਲ ਜ਼ਿਲ੍ਹਾ congress ਪ੍ਰਧਾਨ ਸਨ ਤੇ ਉਹਨਾਂ ਦੇ ਨਾਲ ਨਾਲ ਸੁਰਿੰਦਰ ਕੌਰ ਜੋ ਵੈਸਟ ਹਲਕੇ ਤੋਂ ਇੰਚਾਰਜ ਸਨ ਤੇ ਨਾਰਥ ਹਲਕੇ ਤੋਂ ਬਾਵਾ ਹੈਨਰੀ ਸੀ, ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਵਾਅਦੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਆ ਉਹ ਬਿਲਕੁਲ ਖੋਖਲੇ ਜਿਹੜੇ ਆ ਉਹ ਵਾਅਦੇ ਨਿਕਲੇ ਨੇ। ਜਿਹਨੇ ਉਹ ਵਾਅਦੇ ਕੀਤੇ ਸੀਗੇ ਗੰਦੇ ਪਾਣੀ ਨੂੰ ਲੈ ਕੇ ਕਿ ਅਸੀਂ ਸਾਫ਼ ਪਾਣੀ ਦੇਵਾਂਗੇ, ਲੋਕਾਂ ਨੂੰ ਸਾਫ਼ ਪਾਣੀ ਮਿਲੇਗਾ, ਜਿਹੜੇ ਉਹ ਵਾਅਦੇ ਕੀਤੇ ਗਏ ਸੀਗੇ ਲੋਕਾਂ ਦੇ ਨਾਲ ਉਹ ਬਿਲਕੁਲ ਖੋਖਲੇ ਨਿਕਲੇ ਨੇ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, Tehlka Punjabi Tv.